Nahar Punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਆ ਜੀ ਦਰਿਆ ਬਿਆਸ ਨੇੜੇ ਕਿਸ਼ਨਪੁਰ ਤੇ ਜਿਹੜਾ ਅੱਜ ਪਾਣੀ ਦਾ ਬਹਾਅ ਜਿਹੜਾ ਬਹੁਤ ਤੇਜ਼ ਆ, ਦੇਖੋ ਲਾਈਵ। ਅੱਗੇ ਨੂੰ ਪਾਣੀ ਵਧਿਆ, ਪਰ ਡਰਨ ਦੀ ਕੋਈ ਲੋੜ ਨਹੀਂ, ਇੰਨਾ ਵੀ ਜ਼ਿਆਦਾ ਪਾਣੀ ਨਹੀਂ ਆ। ਤੇ ਦੇਖੋ ਸਪੀਡ ਪਾਣੀ ਦੀ ਕਿੰਨੀ ਆ ਤੇ ਬਹੁਤ ਸਾਰੀਆਂ ਲੱਕੜਾਂ ਜਿਹੜੀਆਂ ਇਹ ਪਾਣੀ ਦੇ ਵਿੱਚ ਵਗ ਕੇ ਨਾਲ ਨਾਲ ਆ ਰਹੀਆਂ ਨੇ। ਵੇਖੋ ਘੁੰਮਣ ਘੇਰੀ ਬਿਲਕੁਲ ਜਿਹੜਾ ਸਪਾਰ ਦੇ ਨਾਲ ਪਾਣੀ ਜਿਹੜਾ ਉਹ ਲੱਗ ਗਿਆ ਵਾ। ਸਪਾਰ ਦੇ ਨਾਲ ਵੇਖੋ ਪਾਣੀ ਲੱਗਿਆ ਹੋਇਆ ਤੇ ਪਾਣੀ ਬੜੀ ਤੇਜ਼, ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ। ਦੇਖੋ ਪਾਣੀ ਦੀ ਕਿੰਨੀ ਸਪੀਡ ਆ ਤੇ ਪਾਣੀ ਜਿਹੜਾ ਅੱਗੇ ਨੂੰ ਵੱਧ ਰਿਹਾ। ਤੇ ਇਹ ਆ ਸਾਈਡ ਜਿਹੜਾ ਨੌਸ਼ਹਿਰੇ ਪੱਤਣ ਵੱਲੋਂ ਦਰਿਆ ਵਗਦਾ ਆ ਰਿਹਾ ਤੇ ਇਧਰੋਂ ਜਾ ਰਿਹਾ ਜੀ ਇਹ ਦੂਸਰੀ ਸਾਈਡ ਨੂੰ ਤੇ ਪਾਣੀ ਜਿਹੜਾ ਬਹੁਤ ਤੇਜ਼ ਆ। ਇਹ ਆ ਜੀ ਅੱਜ ਮੌਕੇ ਦਾ ਦਿਰਸ, ਸ਼ਾਮ ਦੇ ਛੇ ਵੱਜ ਕੇ ਪੰਤਾਲੀ ਮਿੰਟ ਨੇ ਤੇ ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਆ। ਫਿਰ ਵੀ ਸਾਡੀ ਲੋਕਾਂ ਅੱਗੇ ਬੇਨਤੀ ਆ ਕਿ ਦਰਿਆ ਦੇ ਕੰਢਿਆਂ ਤੇ ਨਾ ਆਇਆ ਜਾਵੇ, ਕਿਉਂਕਿ ਬਹੁਤ ਲੋਕ ਅੱਜ ਜਿਹੜੇ ਆ ਉਹ ਪਾਣੀ ਨੂੰ ਦੇਖਣ ਵਾਸਤੇ ਦਰਿਆ ਤੇ ਆ ਰਹੇ ਨੇ। ਕਿਸੇ ਵੇਲੇ ਪਾਣੀ ਵੱਧ ਵੀ ਸਕਦਾ, ਕਿਉਂਕਿ ਪਾਣੀ ਦਾ ਕੋਈ ਪਤਾ ਨਹੀਂ ਆ। ਤੋ ਕਹਿੰਦੇ ਆ ਜੀਵਨ ਜਿਹੜਾ ਸਾਡੇ ਵਾਸਤੇ ਜ਼ਰੂਰੀ ਹੈ। ਦੇਖੋ ਕਿੰਨ ਤਰ੍ਹਾਂ ਪਾਣੀ ਦੀ ਸਪੀਡ ਆ, ਦੇਖੋ ਲਾਈਵ ਪਾਣੀ ਦੀ ਕਿੰਨੀ ਧਮਕ ਆ, ਕਿੰਨੀ ਆਵਾਜ਼ ਆ ਰਹੀ ਆ। ਸੋ ਸਾਡੀ ਸਾਰੇ ਲੋਕਾਂ ਅੱਗੇ ਬੇਨਤੀ ਆ ਕਿ ਦਰਿਆਵਾਂ ਦੇ ਕੰਢਿਆਂ ਤੇ ਨਾ ਆ ਜਾਵੇ, ਕਿਉਂਕਿ ਜਿਹੜੀਆਂ ਢਿੱਗਾਂ ਜਿਹੜੀਆਂ ਵਾ ਉਹ ਕਿਸੇ ਵੇਲੇ ਡਿੱਗ ਸਕਦੀਆਂ, ਸਾਨੂੰ ਖਤਰਾ ਕਰ ਸਕਦੀਆਂ। ਇਸ ਲਈ ਆਪਣੇ ਜੀਵਨ ਨੂੰ ਬਚਾਉਣ ਨੂੰ ਬੜਾ ਬਚਾਉਣ ਬਹੁਤ ਜ਼ਰੂਰੀ ਹੈ। ਸੋ ਦੇਖੋ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਕਿ ਦਰਿਆ ਦੇ ਕੰਢਿਆਂ ਤੇ ਨਾ ਜਾਵੇ।
ਬਹੁਤ ਚਿਰ ਦੇ ਬਣੇ ਆ,
ਇਹ ਵੀਡੀਓ ਕਿਸ ਤਰ੍ਹਾਂ ਦੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।
ਪਾਣੀ ਇੱਥੇ।